ਜਥੇਦਾਰ ਸਾਹਿਬ ਸਾਡੇ ਲਈ ਰੱਬ ਤੋਂ ਬਾਅਦ ਦੂਜੀ ਸ਼ਕਤੀ ਨੇ।
ਜੀ ਜੀ
ਜੇ ਉਹਨਾਂ ਦਾ ਹੁਕਮ ਜਿਹੜਾ ਸਾਡੇ ਲਈ ਰੱਬ ਦਾ ਹੁਕਮ ਹੈ, ਜੋ ਉਹਨਾਂ ਨੇ ਕਹਿਤਾ।
ਹੂੰ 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 ਬਿਲਕੁਲ ਹੂੰ ਹੂੰ ਬਿਲਕੁਲ, ਰੱਬ ਦਾ ਹੁਕਮ ਜਿਹੜਾ ਹੈ।
ਤਾਂ ਲੰਗਾਹ ਸਾਹਿਬ, ਕਿਵੇਂ ਦੇਖਦੇ ਹੋ ਤੁਸੀਂ ਅੱਜ ਦੇ ਫੈਸਲੇ ਨੂੰ ਔਰ ਤੁਹਾਨੂੰ ਲੱਗਦਾ ਕਿ ਇਸ ਤੋਂ ਬਾਅਦ ਕਿਵੇਂ ਰਿਵਾਈਵਲ ਹੋਊਗਾ? ਦੋ ਮਿੰਟ ਖੜ ਕੇ ਗੱਲ ਕਰਨੀ ਤੁਹਾਡੇ ਨਾਲ। ਕਿਵੇਂ ਦੇਖਦੇ ਹੋ ਤੁਸੀਂ ਇਸ ਪੂਰੇ ਫੈਸਲੇ ਨੂੰ?
ਅਕਾਲੀ ਦਲ ਜਿਹੜਾ ਵਾ, ਇਹ ਕੋਈ ਅੱਜ ਦੀ ਖੇਡ ਨਹੀਂ ਕਿ ਦੋ ਚੌਂ ਦਸਾਂ ਵੀਹਾਂ ਸਾਲਾਂ ਦੀ ਇਹ ਪਾਰਟੀ ਹੈ। ਇਹ ਪਾਰਟੀ ਸਾਡੇ ਦਾਦੇ ਪੜਦਾਦਿਆਂ ਨੇ ਬਣਾਈ ਹੈ। ਕੁਰਬਾਨੀਆਂ ਦਿੱਤੀਆਂ, ਜੇਲ੍ਹਾਂ ਕੱਟੀਆਂ, ਸ਼ਹੀਦੀਆਂ ਪਾਈਆਂ ਔਰ ਪਤਾ ਨਹੀਂ ਜੇਲ੍ਹਾਂ ਵਿੱਚ ਕਿੰਨੀਆਂ ਕਿੰਨੀਆਂ ਅਰਦਾਸਾਂ ਕੀਤੀਆਂ, ਕਿੰਨੇ ਕਿੰਨੇ ਪਾਠ ਕੀਤੇ ਨੇ, ਐਮਰਜੈਂਸੀ ਵਰਗੇ ਯੁੱਧ ਲੜੇ, ਆਜ਼ਾਦੀ ਦੀ ਲੜਾਈ ਲੜੀ, ਫੇਰ ਇਹ ਅਕਾਲੀ ਦਲ ਹੋਂਦ ਵਿੱਚ ਆਇਆ ਹੋਇਆ। ਇਸ ਕਰਕੇ ਇਹਦੀਆਂ ਜੜ੍ਹਾਂ ਪਤਾਲ ਵਿੱਚ ਨੇ। ਜੇ ਕੋਈ ਗਲਤੀ ਕਰੇਗਾ ਉਹ ਮਰ ਜੂਗਾ, ਅਕਾਲੀ ਦਲ ਨੂੰ ਕੋਈ ਮਾਰਨ ਵਾਲਾ ਜੰਮਿਆ ਹੀ ਨਹੀਂ।
ਵੱਖਰਾ ਐਂਗਲ ਆ, ਸਜ਼ਾ ਦਾ ਐਂਗਲ ਵੱਖਰਾ ਵਾ, ਪਰ ਸਿੱਖਾਂ ਦੀ ਸ਼ਾਨਾਮਤੀ ਉਸ ਸੰਸਥਾ ਸ੍ਰੀ ਅਕਾਲ ਤਖਤ ਸਾਹਿਬ ਦੀ ਉਹ ਸਰਵਉੱਚਤਾ ਦੀ ਅੱਜ ਤਸਵੀਰ ਪੇਸ਼ ਹੋਈ ਆ, ਜਿਹੜੀ ਕਿ ਦੁਨੀਆ ਦੇ ਅੰਦਰ ਕਿਤੇ ਵੀ ਦਿਖਾਈ ਨਹੀਂ ਦਿੰਦੀ। ਜਿਵੇਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਜ਼ਿਕਰ ਕੀਤਾ ਸੀ ਕਿ ਇਹ ਸਿਰਫ ਸਿੱਖਾਂ ਕੋਲ ਹੀ ਹੈ ਇੱਕ ਐਸੀ ਸੰਸਥਾ, ਤੋਂ ਅੱਜ ਇਹ ਇੱਕ ਬਹੁਤ ਵੱਡੀ ਤਸਵੀਰ ਜਿਹਨੂੰ ਦੁਨੀਆ ਨੇ ਦੇਖਿਆ, ਤੇ ਇਹ ਵੀ ਸਾਡੇ ਵਾਸਤੇ ਮਾਣ ਹੈ ਕਿ ਸਿੱਖਾਂ ਦੇ ਕੋਲ ਇੱਕ ਐਸੀ ਸੰਸਥਾ ਜਿਹੜੀ ਕਿਸੇ ਨੂੰ ਵੀ ਬੁਲਾ ਸਕਦੀ ਹੈ ਤੇ ਉੱਥੇ ਆ ਕੇ ਹਰ ਸਿੱਖ ਆਪਣੀ ਗਲਤੀ ਨੂੰ ਕਬੂਲਦਾ ਵੀ ਆ ਤੇ ਉਹਦੀ ਸਜ਼ਾ ਵੀ ਲਵਾਉਂਦਾ ਤੇ ਉਹ ਵੀ ਖੜੇ ਮੱਥੇ ਲਵਾਉਂਦਾ। ਇਹ
ਲੱਗਦਾ ਇਸ ਤੋਂ ਬਾਅਦ ਅਕਾਲੀ ਦਲ ਦੁਬਾਰਾ ਮੁੜ ਤੋਂ ਖੜਾ ਹੋ ਸਕਦਾ ਪੰਜਾਬ ਦੇ ਵਿੱਚ?
ਅਕਾਲੀ ਦਲ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਸਿੰਘ ਸਾਹਿਬ ਨੇ ਅਰਦਾਸ ਕੀਤੀ ਆ ਤੇ ਆਪਾਂ ਅਸੀਂ ਸਾਰੇ ਕਰਦੇ ਆ ਤੇ ਚੜ੍ਹਦੀ ਕਲਾ ਹੋ ਜਾਣੀ।
ਨਜ਼ਰ ਆਏ।
ਉਹ ਗਲਤੀਆਂ ਉਹਨਾਂ ਨੇ ਮੂੰਹੋਂ ਆਪ ਮੰਗੀਆਂ, ਜੇ ਬੰਦਾ ਚੁੱਕੇ ਨੇ ਤੇ ਅਸੀਂ ਗਲਤੀਆਂ ਕੀਤੀਆਂ ਨੇ, ਉਹ ਗਲਤੀਆਂ ਦਾ ਕਰਕੇ ਉਹਨਾਂ ਜੋ ਸਜ਼ਾਵਾਂ ਲਾਈਆਂ ਨੇ, ਬਹੁਤ ਵਧੀਆ ਢੁਕਦੀਆਂ ਸਜ਼ਾਵਾਂ ਲਾਈਆਂ।
ਲੱਗਦਾ ਕਿ ਸੰਗਤ ਦੇ ਵਿੱਚ ਜਿਹੜਾ ਫੈਸਲਾ ਸੁਣਾਇਆ, ਬਹੁਤ ਵਧੀਆ ਸ਼ਲਾਘਾਯੋਗ ਕੰਮ ਕੀਤਾ ਗਿਆ ਸਿੰਘ ਸਾਹਿਬ ਦੇ ਵੱਲੋਂ।
ਹਾਂਜੀ, ਬਹੁਤ ਵਧੀਆ। ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਜੋ ਫੈਸਲਾ ਸੁਣਾਇਆ, ਬਹੁਤ ਵਧੀਆ ਸੁਣਾਇਆ।
ਸੰਗਤ ਜੀ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤਕਦੀਰ ਤੁਸੀਂ ਸੁਣ ਲਈ ਹੈ। ਜਥੇਦਾਰ ਸਾਹਿਬਾਨਾਂ ਨੇ ਸਖਤ ਫੈਸਲੇ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਨਾਲ ਦੀ ਲੀਡਰਸ਼ਿਪ ਨੂੰ ਜਿਹੜੇ ਸੁਣਾ ਦਿੱਤੇ ਨੇ। ਕਿਤੇ ਨਾ ਕਿਤੇ ਜਿਹੜੀਆਂ ਗਲਤੀਆਂ ਕੀਤੀਆਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਦੋ ਹਜ਼ਾਰ ਸੱਤ ਤੋਂ ਲੈ ਕਰਕੇ ਸਤਾਰਾਂ ਤੱਕ ਦਸ ਸਾਲ ਦਾ ਰਾਜ ਭਾਗ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਭੋਗਿਆ ਤੇ ਨਾਲ ਦੇ ਲੀਡਰਾਂ ਨੇ ਭੋਗਿਆ। ਜਿੱਥੇ ਸ਼੍ਰੋਮਣੀ ਅਕਾਲੀ ਦਲ ਦੀ ਕਲਾਸ ਲੱਗੀ ਹੈ ਤੇ ਉੱਥੇ ਬਾਗੀ ਧੜਾ ਪ੍ਰੇਮ ਸਿੰਘ ਚੰਦੂ ਮਾਜਰੇ ਵਾਲਾ ਧੜਾ ਸੁਧਾਰ ਲਹਿਰ ਵਾਲਿਆਂ ਦੀ ਵੀ ਸਖਤ ਜਿਹੜੀ ਹੈ ਉਹ ਕਲਾਸ ਜਥੇਦਾਰਾਂ ਨੇ ਲਾਈ ਹੈ। ਤੇ ਜਿਹੜੇ ਜਥੇਦਾਰਾਂ ਨੇ ਕਲਾਸ ਲਾ ਦਿੱਤੀ, ਉਸ ਤੋਂ ਬਾਅਦ ਦੇ ਵਿੱਚ ਜਿਹੜੀਆਂ ਸ਼ਖਸੀਅਤਾਂ ਬੋਲ ਰਹੀਆਂ ਨੇ ਉਹ ਵੀ ਅਸੀਂ ਤੁਹਾਨੂੰ ਸੁਣਾਉਣ ਦਾ ਯਤਨ ਕਰ ਰਹੇ ਹਾਂ। ਬਹੁਤ ਲੋਕ ਜਥੇਦਾਰਾਂ ਦੇ ਫੈਸਲੇ ਨੂੰ ਬਹੁਤ ਵਧੀਆ ਫੈਸਲਾ ਜਿਹੜਾ ਉਹ ਮੰਨ ਰਹੇ ਨੇ। ਇਹ ਕਹਿ ਰਹੇ ਨੇ ਜਥੇਦਾਰ ਸਰਦਾਰ ਅਕਾਲੀ ਫੂਲਾ ਸਿੰਘ ਤੋਂ ਬਾਅਦ ਦੇ ਵਿੱਚ ਫੈਸਲਾ ਜਿਹੜਾ ਅਕਾਲ ਤਖਤ ਸਾਹਿਬ ਤੋਂ ਆਇਆ ਹੈ ਉਹ ਦੂਜੇ ਨੰਬਰ ਦਾ ਫੈਸਲਾ ਹੈ।
ਕਿਉਂਕਿ ਸਖਤ ਸਜ਼ਾਵਾਂ ਨੇ। ਸੁਖਬੀਰ ਸਿੰਘ ਬਾਦਲ ਨੂੰ ਤਿੰਨ ਦਿਨਾਂ ਦੇ ਵਿੱਚ ਵਿੱਚ ਅਸਤੀਫਾ ਦੇਣ ਦੀ ਗੱਲਬਾਤ ਕਹੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਨਵੀਂ ਭਰਤੀ ਦੀ ਗੱਲਬਾਤ ਜਥੇਦਾਰਾਂ ਨੇ ਕੀਤੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਵਾਸਤੇ ਵੀ ਜਥੇਦਾਰਾਂ ਨੇ ਜਿਹੜੀ ਹੈ ਉਹ ਸਪੈਸ਼ਲ ਤੌਰ ਤੇ ਗੱਲ ਜਿਹੜੀ ਆਖੀ ਹੈ। ਨਵੀਂ ਭਰਤੀ ਦੀ ਗੱਲਬਾਤ ਜਿਹੜੀ ਉਹ ਕੀਤੀ ਗਈ ਹੈ, ਜਿਹਦੇ ਵਿੱਚ ਮਨਪ੍ਰੀਤ ਸਿੰਘ ਇਆਲੀ, ਭਾਈ ਅਮਰੀਕ ਸਿੰਘ ਹੁਣਾਂ ਦੇ ਪਰਿਵਾਰ ਦੇ ਵਿੱਚੋਂ ਸਤਿਕਾਰਯੋਗ ਭੈਣ ਜੀ ਹੁਣਾਂ ਦੀ ਵੀ ਡਿਊਟੀ ਜਥੇਦਾਰਾਂ ਵੱਲੋਂ ਜਿਹੜੀ ਉਹ ਲਗਾਈ ਜਾਣ ਦੀ ਗੱਲ ਆਖ ਦਿੱਤੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੋਂ। ਤੁਸੀਂ ਤਸਵੀਰਾਂ ਦੇਖ ਰਹੇ ਹੋ ਸਾਹਮਣੇ, ਸੁਖਬੀਰ ਸਿੰਘ ਬਾਦਲ ਜਿਹੜੇ ਵੀਲ ਚੇਅਰ ਤੇ ਆ ਰਹੇ ਨੇ, ਲੱਤ ਫ੍ਰੈਕਚਰ ਹੋਣ ਕਰਕੇ ਉਹਨਾਂ ਨੂੰ ਸੇਵਾ ਟੋਇਲਟਾਂ ਸਾਫ਼ ਕਰਨ ਦੀ, ਵਾਸ਼ਰੂਮ ਸਾਫ਼ ਕਰਨ ਦੀ, ਲੰਗਰਾਂ ਦੇ ਵਿੱਚ ਸੇਵਾਵਾਂ ਕਰਨ ਦੀ ਸੇਵਾ ਜਿਹੜੀ ਉਹ ਜਥੇਦਾਰਾਂ ਵੱਲੋਂ ਲਾ ਦਿੱਤੀ ਗਈ, ਪਰ ਸੱਟ ਲੱਗਣ ਕਾਰਨ ਉਹਨਾਂ ਨੂੰ ਹੁਣ ਦਰਬਾਰ ਸਾਹਿਬ ਦੇ ਬਾਹਰਲੇ ਪਾਸੇ ਪਹਿਰੇਦਾਰੀ ਸੇਵਾਦਾਰਾਂ ਵਾਲਾ ਚੋਲਾ ਪਾ ਕੇ, ਹੱਥ ਵਿੱਚ ਬਰਛਾ ਫੜ ਕੇ, ਕੁਰਸੀ ਤੇ ਬੈਠ ਕੇ ਸੇਵਾ ਕਰਨ ਦੀ ਜਿਹੜੀ ਹੈ ਉਹ ਸੇਵਾ ਜਥੇਦਾਰਾਂ ਨੇ ਸੁਣਾ ਦਿੱਤੀ ਹੈ। ਸੁਖਬੀਰ ਸਿੰਘ ਬਾਦਲ ਹੁਣ ਬਾਹਰ ਬੈਠਣਗੇ। ਆਉਣ ਵਾਲੇ ਸਮੇਂ ਦੇ ਅੰਦਰ ਦੇਖੋ ਸ਼੍ਰੋਮਣੀ ਅਕਾਲੀ ਦਲ ਸੁਰਜੀਤ ਹੁੰਦਾ, ਬਹੁਤਾਂਤ ਲੋਕ ਅਜਿਹਾ ਸੋਚ ਰਹੇ ਨੇ, ਕਹਿ ਰਹੇ ਨੇ। ਜਥੇਦਾਰ ਸਾਹਿਬਾਨਾਂ ਨੇ ਫੈਸਲਾ ਅਜਿਹਾ ਲੈਣਾ ਹੀ ਸੀ, ਕਿਉਂਕਿ ਜੇ ਫੈਸਲਾ ਨਾ ਅਜਿਹਾ ਲੈਂਦੇ ਤਾਂ ਜਥੇਦਾਰਾਂ ਦੇ ਉੱਪਰ ਵੀ ਉਂਗਲ ਜਿਹੜੀ ਉੱਠਣੀ ਸੀ, ਲਾਜ਼ਮੀ ਸੀ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਉੱਪਰ ਵੀ ਅਜਿਹਾ ਕਟਾਕਸ਼ ਲੋਕਾਂ ਵੱਲੋਂ ਕੀਤਾ ਜਾਂਦਾ ਰਿਹਾ ਵੀ ਲੋਕਾਂ ਦੀਆਂ ਹੱਥ ਵਿੱਚ ਨੇ ਜਥੇਦਾਰ, ਆਪਣਿਆਂ ਦੀ ਦੀਆਂ ਜਿਹੜੀਆਂ ਨੇ ਉਹ ਕਸ਼ ਵਿੱਚ ਰੱਖਦੇ ਨੇ। ਸ਼੍ਰੋਮਣੀ ਅਕਾਲੀ ਦਲ ਹੀ ਜਥੇਦਾਰ ਸਾਹਿਬਾਨਾਂ ਨੂੰ ਸੇਵਾਵਾਂ ਦਿੰਦੇ ਨੇ ਤੇ ਇਹਨਾਂ ਨੂੰ ਕਿਵੇਂ ਉਹ ਸਖਤ ਫੈਸਲੇ ਸੁਣਾ ਸਕਦੇ ਨੇ, ਅਜਿਹਾ ਵੀ ਲੋਕ ਕਟਾਕਸ਼ ਕਰਦੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੇ ਜੋ ਕਿਹਾ ਤੁਸੀਂ ਸੁਣ।